ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਗੱਭਣ ਵਹਿੜਾਂ ਦਿਖਾਵਾਂਗੇ ਸੇਲ ਆ। ਰੇਟ ਦੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਵਨਪ੍ਰੀਤ ਸਿੰਘ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਕੰਟੈਕਟ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਤਿੰਨ ਜਰਸੀ ਤਿੰਨੇ ਗੱਭਣਾਂ ਸੇਲ ਆ ਹਨਾ ਆਪਣੇ ਕੋਲ?
ਹਾਂ, ਤਿੰਨ ਹੀ ਗੱਭਣਾਂ ਬਈ, ਤਿੰਨੀਆਂ ਮੰਨ ਕੇ ਵਾਲਾ ਹੋਇਆ, ਇੱਕ ਪਹਿਲੇ ਨਾ, ਬਾਕੀ ਦੂਜੇ ਦੂਜਾ ਸੂਆ ਜੀ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਵਹਿੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਰੀ ਹੈ?
ਇਹ ਦੂਜਾ ਸੂਆ ਸੂੰਦੀ ਆ ਬਾਈ। ਲੂਣ ਇਹਨੇ ਮੰਨ ਕੇ ਸਤਾਈ ਕਿਲੋ ਦੁੱਧ ਹੋਵੇ ਪਹਿਲਾਂ ਨੂੰ ਇਹਦਾ।
ਠੀਕ ਹੈ, ਪਲੂਣ ਦਾ ਸਤਾਈ ਕਿਲੋ।
ਸਤਾਈ ਕਿਲੋ ਤਾਂ ਛੱਬੀ ਸਤਾਈ ਤੇ ਚੱਲੀ ਵੀ ਹੈ ਜੀ। ਇੱਥੇ ਮੈਂ ਤੀਹ ਕਿਲੋ ਖੁੱਲਾ ਦੁੱਧ ਖਰਾ ਦਊਗੀ।
ਠੀਕ, ਅੱਜ ਕਿੰਨੇ ਦਿਨ ਬਾਕੀ ਆ ਸੂਣ ਦੇ ਵਿੱਚ ਇਹਦੇ?
ਹੈ ਇੱਕ ਹਫ਼ਤਾ ਪੈਂਡਿੰਗ ਪਿਆ ਗਾ, ਮੈਂ ਠੰਡੀ ਠੁੰਡੀ ਬਥੇਰੀ ਹੈ।
ਠੀਕ ਹੈ, ਇੱਕ ਹਫਤਾ ਇਹਦਾ ਸੂਣ ਦੇ ਵਿੱਚ ਬਾਕੀ ਪਿਆ। ਤੇ ਦੁੱਧ ਦੀ ਗੱਲ ਕਰੀਏ ਆਪਾਂ ਐਤਕੀ ਵੀ ਕਿੰਨਾ ਹਾਈਐਸਟ ਪਾ ਦੂਗੀ ਇਹ?
ਦੁੱਧ ਬਾਈ ਤੀਹ ਕਿਲੋ ਖਰਾ ਦੁੱਧ ਪਾਊਗੀ ਖੁੱਲਾ।
ਠੀਕ ਹੈ, ਚੰਗੀ ਕੇਅਰ ਵਾਲਾ ਹੋਇਆ ਬੰਦਾ ਵੀ ਤੀਹ ਕਿਲੋ ਦੁੱਧ ਲੈ ਸਕਦਾ।
ਹਾਂਜੀ, ਤੀਹ ਕਿਲੋ ਦੁੱਧ ਆਰਾਮ ਨਾਲ ਹੀ ਦਊ ਬਾਈ।
ਤੇ ਸੂਣ 'ਚ ਇਹਦਾ ਇੱਕ ਹਫਤਾ ਬਾਕੀ ਪਿਆ ਹਨਾ?
ਇੱਕ ਹਫ਼ਤਾ ਬਾਕੀ ਪੈਂਡਿੰਗ ਪਿਆ ਆ ਬਾਈ ਬਈ ਟਾਈਸਨ ਦੀ ਤੇ ਅੱਗੇ ਪ੍ਰੀਤ ਤੋਂ ਸੱਠ ਤੋਂ ਗੱਭਣਾ ਜੀ।
ਠੀਕ ਹੈ, ਤੇ ਮੁੱਲ ਬਾਈ ਜੀ ਕੀ ਰੱਖਿਆ ਇਹਦਾ ਆਪਾਂ?
ਮੁੱਲ ਬਾਈ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਜੇ ਆਪਾਂ ਇਹ ਮੰਨ ਲਈਏ, ਆਪ ਵੀ ਬਹੁਤ ਚੰਗੀ ਸੀਮਨ ਦੀ ਆ, ਟਾਈਸਨ ਦੀ ਹੈਗੀ।
ਠੀਕ ਹੈ।
ਤੇ ਅੱਗੇ ਪ੍ਰੀਤ ਤੋਂ ਸੱਠ ਤੋਂ ਗੱਭਣਾ ਹੈਗੀ, ਮੰਨ ਕੇ ਚੱਲਾ ਢਲਾ ਢਿੱਲਾ ਦੇ ਦੇ ਕਿੰਨੀਆਂ ਪਈਆਂ ਨੇ ਜੀ।
ਠੀਕ ਹੈ, ਇੱਕ ਲੱਖ ਪੰਦਰਾਂ ਹਜ਼ਾਰ ਚ ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਂ ਤਾਂ ਉਹ ਜਿੱਧਰ ਮਰਜ਼ੀ ਪਾਸੇ ਬੈਠੀ ਹੈ, ਚਾਹੇ ਕੋਈ ਕੋਈ ਐ ਦਿੱਕਤ ਹੀ ਨਹੀਂ ਰਾਜੂ ਬੈਠੀ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਆ।
ਮੈਂ ਕਿਹਾ ਠੰਡੀ ਦਾ ਕੁਛ ਕੋਈ ਅੰਤ ਹੀ ਨਹੀਂ ਬਈ, ਚਾਹੇ ਦੋਨੇ ਪਾਸੇ ਬੈਠਾ ਪਤਾ ਚੋਈ ਜਾਵੇ ਚਾਹੇ।
ਠੀਕ ਹੈ, ਸੋ ਇੱਕ ਹੈ ਨਾ
ਹਾਂ, ਅੱਗੇ ਬੱਚੇ ਲੈਣੇ ਪੂਰੇ ਟੌਪ ਦੇ ਬੱਚੇ ਪਾਊ ਬਈ।
ਇੱਕ ਪੰਦਰਾਂ ਚ ਮਾਨਤਾਨ ਮੌਕੇ ਤੇ ਕਰ।
ਮਾਂ ਤਾਂ ਕਰ ਦਾਂਗੇ ਵੀਰੇ।
ਤੋਰੀ ਬਾਹਰ ਨੂੰ। ਸੁਪਰ ਫੇਸ ਕੁਆਲਿਟੀ ਵਗੈਰਾ ਵੈੜ ਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਵਜਨ ਵਜੂਦ ਵੈੜ ਦੇ ਉੱਪਰ ਬਹੁਤ ਆ ਤੇ ਵੱਡੀ ਜਿੰਦ ਜਾਨ ਵਾਲੀ ਦੂਜਾ ਸੂਆ ਸੂਰੀ ਆ। ਸੂਣ ਦੇ ਵਿੱਚ ਲਗਭਗ ਇਹਦੇ ਇੱਕ ਹਫਤਾ ਬਾਕੀ ਪਿਆ ਹਨਾ।
ਹਾਂਜੀ ਬਾਈ ਜੀ।
ਤੇ ਦੁੱਧ ਦੀ ਗੱਲ ਕਰੀਏ ਵੀ ਚੰਗੀ ਕੇਅਰ ਵਾਲ ਹੋਈ ਤਾਂ ਸਤਾਈ ਅਠਾਈ ਤੀਹ ਕਿਲੋ ਤੱਕ ਵੈੜ ਦੁੱਧ ਦੇ ਸਕਦੀ ਹੈ।
ਹੁਣ ਤੀਹ ਕਿਲੋ ਬਈ ਖਾਣਾ ਦੁੱਧ ਦੂ ਜਿਹੜਾ, ਰੌਲੇ ਨਹੀਂ ਕੋਈ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਕੰਪੈਕਟ ਹਵਾਨਾ, ਦੂਜਾ ਸੂਆ ਸੂਣ ਨੂੰ ਇੱਕ ਹਫਤਾ ਬਾਕੀ। ਰੇਟ ਇਹਦਾ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜੂ। ਸੀਲ ਠੰਡੀ ਤਾਂ ਕੋਈ ਅੰਤ ਨਹੀਂ, ਇੱਕ ਜਣਾ ਬੈਠੀ ਚੱਲੇ, ਦੋ ਜਣੇ ਬੈਠੀ ਜਾਣ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਅੱਗੇ ਬਾਈ ਜੀ ਦੋ ਨੰਬਰ ਜਿਹੜੇ ਆਪਾਂ ਇਹ ਵੈੜ ਦੇਖ ਰਹੇ ਆ, ਇਹ ਕਿਹੜਾ ਸੂਆ ਸੂਰੀ ਆ?
ਇਹ ਬਈ ਦੂਜਾ ਸੂਆ ਸੂੰਦੀ ਹੈਗੀ ਤੇ ਐਵੇਂ ਲੱਗਾ ਮੂੰਹ ਵਾਲੇ ਦੋਂਦੀ ਆ ਬੱਚਾ ਇਹ।
ਠੀਕ ਹੈ, ਅੱਛਾ, ਮੂੰਹੋਂ ਦੋ ਦੰਦ ਤੇ ਸੂਆ ਪਹਿਲਾ ਕਿ ਦੂਜਾ?
ਦੁੱਧ ਕੱਢਦੀ ਹੈ ਤੁਸੀਂ ਪਹਿਲਾਂ ਨਾ ਵੀਰੇ, ਪਹਿਲਾਂ ਨਾ ਪਹਿਲਾਂ ਨਾ ਦੁੱਧ ਦੇ ਦੁੱਧ ਕੱਢਦੀ ਹੋਈ ਹੈ ਬਸ ਇਹ।
ਅੱਛਾ, ਪਹਿਲਣ ਮੂੰਹੋਂ ਦੋ ਦੰਦ। ਅੱਛਾ, ਦੋਗੇ ਦੰਦ ਹਜੇ ਨੇ ਚੱਕੇ ਹੀ ਆ ਹਨਾ।
ਬਾਅਦ ਨੂੰ ਬਜੂ ਦੇ ਦੇ ਵੀ ਕਿੱਡੀ ਹੈਗੀ ਹੈ ਨਾ।
ਠੀਕ ਹੈ,
ਕਹਿੰਦੇ ਇੰਨੇ ਵੀ ਜ਼ਰੂਰ ਆ ਵੀ ਸਾਈਕਲ ਕਿਹੜਾ ਆਪਾਂ ਕਹਿੰਦੇ ਕੁਝ ਨਹੀਂ ਲੈ ਚਾਹੇ ਜੱਫੀਆਂ ਪਾਈ ਚੱਲ ਬਈ ਚਾਹੇ।
ਠੀਕ ਹੈ, ਨੈਟ ਹਾਈਐਸਟ ਦਿਨ ਕਿੰਨੇ ਲੈ ਜੂਗੀ ਵੱਧ ਤੋਂ ਵੱਧ?
ਬਾਈ ਇਹ ਵੀ ਇੱਕ ਹਫ਼ਤਾ ਪੈਂਡਿੰਗ ਪਿਆ ਹੈਗਾ ਤੇ ਐ ਮੰਨ ਕੇ ਜਾਂ ਦੁੱਧ ਪੱਚੀ ਕਿਲੋ ਦੁੱਧ ਖਰਾ ਦੁੱਧ ਪਾਊਗੀ ਆਰਾਮ ਨਾਲ ਬਸੀ। ਹਾਂ ਤਾਂ ਹੈ ਬਾਣਾ ਬੂਨਾ ਬਹੁਤ ਆ ਬਸੀ, ਢੱਲਾ ਬਹੁਤ ਪੀਂਦਾ।
ਠੀਕ ਹੈ, ਪੱਚੀ।
ਆ ਇੱਥੋਂ ਸਟਾਰਟ ਹੁੰਦਾ ਬਈ, ਜਮਾ ਮੰਨ ਕੇ ਸੂਪ
ਪੱਚੀ ਕਿਲੋ ਦੁੱਧ ਚੰਗੀ ਕੇਅਰ ਵਾਲੇ ਪਾ ਦੂਗੀ।
ਪੱਚੀ ਪੱਚੀ ਦਾ ਖੁੱਲਾ ਖਰਾ ਦੁੱਧ ਪਊ ਲੈ, ਜਿੱਥੇ ਮਰਜ਼ੀ ਪਾਸੇ ਠੰਡੀ ਸੀ ਰਹੀ ਰੱਜ ਬੈਠੇ ਤੇਰੇ ਪਾਸੇ।
ਤੇ ਰੇਟ ਇਹਦਾ ਕੀ ਰੱਖਿਆ ਜੀ ਆਪਾਂ? ਰੇਟ ਬਾਈ ਇਹਦਾ
ਰੇਟ ਬਈ, ਰੇਟ ਆ ਪਚਾਨਵੇਂ ਹਜ਼ਾਰ ਦੀ ਬੱਸੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਮਾੜਾ ਮੋਟਾ ਗੁੰਜਾਇਸ਼ ਹੋ ਜੂ ਮੌਕੇ।
ਲੈ ਦੋਨੇ ਬੱਚੇ ਜਿੱਧਰ ਮਰਜ਼ੀ ਪਾਸੇ ਬੈਠੀ ਜਾਂਦੇ।
ਸੋ ਪਚਾਨਵੇਂ ਹਜ਼ਾਰ ਚ ਮੌਕੇ ਤੇ ਆਪਾਂ ਗੁੰਜਾਇਸ਼ ਕਰ ਦਾਂਗੇ।
ਹੂੰ
ਸੂਣ ਦੇ ਵਿੱਚ ਇਹਦਾ ਹਫਤਾ ਲਗਭਗ ਬਾਕੀ ਪਿਆ ਹਨਾ, ਤੇ ਬਾਕੀ ਪਿੱਠ ਪੁੱਠ ਦੀ ਕੁਆਲਿਟੀ ਵੱਡੀ ਬੁੱਢੀ ਬਹੁਤ ਆ ਹਨਾ।
ਆਪ ਤਾਂ ਲਗਭਗ ਪਿਆ ਬਈ ਖੁੱਲੇ ਆਰਾਮ ਨਾਲ। ਵੱਡਾ ਵੱਡੀ ਫੁੱਲ ਆ ਬਈ, ਮੰਨ ਗਿਆ ਜਦ ਵੀ ਸਿੰਘ ਜ਼ਰੂਰ ਮਾਲਕਾਂ ਨੇ ਨਹੀਂ ਕਢਾਏ ਗਏ ਬੱਚੇ ਜਾਸੀ ਜਿੱਦਾਂ ਦੇ ਮਰਜ਼ੀ ਪਾਲੇ ਤੂੰ
ਠੀਕ ਹੈ, ਠੀਕ ਹੈ। ਸੋ ਚੰਗੇ ਬੱਚੇ ਇਸ ਬੱਚੀ ਨੇ ਦੇ ਦੇਣੇ ਆ। ਪਹਿਲਾ ਸੂਆ, ਮੂੰਹੋਂ ਦੋ ਦੰਦ ਸੂਰੀ ਆ। ਰੇਟ ਇਹਦਾ ਜੈਨੂਅਨ ਜਿਹਾ ਰੱਖਿਆ ਬਾਈਆਂ ਨੇ ਪਚਾਨਵੇਂ ਹਜ਼ਾਰ ਰੁਪਈਆ। ਸੋ ਲੇਵਾ ਵਗੈਰਾ ਦੇਖ ਸਕਦੇ ਹੋ, ਪੂਰਾ ਕੰਪੈਕਟ ਹਵਾਨਾ ਜਮਾ, ਫਿਟਨੈਸ ਵਾਲਾ ਲੇਵਾ ਜਮਾ। ਪਹਿਲਾ ਸੂਆ, ਮੂੰਹੋਂ ਚਾਰ ਦੰਦ ਤੇ ਰੇਟ ਪਚਾਨਵੇਂ ਹਜ਼ਾਰ। ਸੂਣ ਦੇ ਵਿੱਚ ਇਹਦਾ ਇੱਕ ਹਫਤਾ ਪੈਂਡਿੰਗ ਪਿਆ ਬੱਚੀ ਦਾ ਜੀ। ਅੱਗੇ ਬਾਈ ਜੀ ਤੀਜੇ ਨੰਬਰ ਆਪਾਂ ਦੇਖ ਰਹੇ ਹਾਂ ਵੱਡੀ ਵੈੜ ਜਿਹੜੀ ਹੈ ਨਾ।
ਬਈ। ਇਹ ਵੀ ਦੂਜਾ ਸੂਆ ਸੂੰਦੀ ਹੈਗੀ ਐ, ਮੰਨ ਗਿਆ ਤਿੰਨੀ ਬੜਾ ਗਰਮੀ ਵਾਲੇ ਤੋਹਫੇ ਨੇ ਬਈ।
ਠੀਕ ਹੈ,
ਤੇ ਤਿੰਨ ਗਾਈਆਂ ਲੈ ਤੇ ਛੇ ਮਈਆਂ ਪਾਲਾ ਬਈ, ਇੱਕ ਬਰਾਬਰ ਹੀ ਹੈ ਕੰਮ ਤਾਂ
ਇੱਕ ਬਰੋਬਰ ਆ। ਇਹ ਦਿਨ ਕਹਿ ਕੇ ਲੈ ਜੂਗੀ।
ਬਈ। ਇੱਕ ਇੱਕ ਹੱਥ ਮੰਨ ਕੇ ਲੈ ਲੈ ਬਸ, ਕੋਈ ਵੀ ਇੱਕ ਦਿਨ ਵੱਧ ਲਏ, ਕੋਈ ਇੱਕ ਦਿਨ ਘੱਟ ਲਏ, ਇਦਾਂ ਦੇ ਨੇਗੇ। ਇਹਨੇ ਅਠਾਈ ਕਿਲੋ ਦੁੱਧ ਦਿੱਤਾ ਪਹਿਲਾਂ ਨੇ ਤੇ ਚੌਦਾਂ ਕਿਲੋ ਇੱਕ ਟਾਈਮ ਦੁੱਧ ਦਿੱਤਾ, ਸਾਹ ਝੋਲਾ ਭਰਨਾ ਬਈ, ਐ ਮੰਨ ਕੇ ਚੱਲ
ਠੀਕ ਹੈ, ਠੀਕ ਹੈ, ਠੀਕ ਹੈ। ਅਠਾਈ ਕਿਲੋ ਦੁੱਧ ਆ, ਗਰਮੀ ਕਹਿੰਦੇ ਵਾ ਤੀਹ ਕਿਲੋ ਤਾਂ ਮੰਨ ਕੇ ਮਰਜੀ ਬੰਦਾ ਲੈ ਜੇ।
ਚੌਦਾਂ ਕਿਲੋ ਇੱਕ ਟਾਈਮ ਦੁੱਧ ਦਿੱਤਾ ਹੋਇਆਗਾ, ਤੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਬੈਠ ਨੂੰ ਬਈ।
ਠੀਕ ਹੈ, ਰੇਟ ਕੀ ਰਹੂ ਇਹਦਾ?
ਰੇਟ ਬਈ ਇਹ ਵੀ ਮੰਨ ਕੇ ਲੱਖ ਰੁਪਏ ਦੀ ਦੇ ਦਾਂਗੇ।
ਇੱਕ ਲੱਖ ਰੁਪਏ ਦੀ।
ਹਾਂ, ਮਾਂ ਤਾਂ ਕਰ ਦਾਂਗੇ ਬਈ।
ਮਾੜਾ ਮੋਟਾ ਗੁੰਜਾਇਸ਼ ਹੋ ਜੂ। ਇਹ ਮੁਕਾਬਲਾ ਮੈਂ ਕਹਿੰਦਾ ਜਮਾ ਮੱਝ ਦਾ ਕਰੂਗੀ।
ਮੈਂ ਕਹਿੰਦਾ ਵੀ ਮੱਝ ਦੇ ਕਦੋਂ ਮਈਆਂ ਦਾ ਮੁਕਾਬਲਾ ਕਰੂ ਬਈ, ਪੰਦਰਾਂ ਪੰਦਰਾਂ ਕਿਲੋ ਐ ਮੰਨ ਕੇ ਚੱਲ ਵੀ ਮਈਆਂ ਚੌਦਾਂ ਪੰਦਰਾਂ ਪੰਦਰਾਂ ਮਸਾਂ ਮੱਝ ਦੁੱਧ ਮਈਆਂ ਦਿੰਦੀਆਂ ਨਹੀਂ।
ਠੀਕ ਹੈ। ਸੋਰ ਥੱਲੇ ਮਿਲਕ ਵੇਨ ਵਗੈਰਾ ਦੇਖੋ, ਬਾਂਹ ਵਰਗੀ ਮੋਟੀ ਜਾਂਦੀ ਪਈ ਹੈ ਜਮਾ। ਤੇ ਸੂਆ ਸੂਰਿਆ ਕਰਮ ਵਾਲੀ ਦੂਜਾ, ਦਿਨ ਤਾਂ ਕੱਢ ਜੂਗੀ ਅੱਠ ਸੱਤ ਹਜੇ।
ਵੱਡੀ ਟਾਂਗੀ ਬਈ, ਇਹ ਐਚ ਐਫ ਦੇ ਪੇਟੋਂ ਹੋਈ ਵੀ ਹੈਗੀ, ਜਰਸੀ ਦੀ ਮੰਗਵਾਈ ਬੰਦਿਆਂ ਨੇ ਤੇ ਅੱਗੇ ਮੰਨ ਕੇ ਚਾਲੀ ਇੱਕ ਅਠੱਤੀ ਤੋਂ ਪਲੇਨ ਤੋਂ ਗੱਭਣ ਹੈਗੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਜਰਸੀ ਐਚ ਐਫ ਦੇ ਪੇਟੋਂ ਪੈਦਾ ਹੋਈ ਵੀ ਆ।
ਇਹ ਜਰਸੀ ਸੀਮਨ ਲੱਗਿਆ ਹੋਇਆ ਚਾਲੀ ਇੱਕ ਅਠੱਤੀ ਦਾ।
ਠੀਕ ਹੈ। ਸੋ ਬੱਚਾ ਅੱਗੇ ਤੀਜੀ ਜਨਰੇਸ਼ਨ ਜਿਹੜੇ ਪਿਓਰ ਤਿਆਰ ਕਰ ਦੇਣਾ ਜਮਾ ਹਨਾ।
ਹਾਂ ਹਾਂ, ਕਹਿੰਦਾ ਬਈ ਪਿਓਰ ਕਰ ਦੂੰ, ਨਾਲੇ ਕਹੂ ਵੀ ਬਰੀਡ ਵਾਲਾ, ਨਾਲੇ ਦੁੱਧ ਵਾਲੇ ਮਿਲਕ ਕੰਪੈਸਿਟੀ ਵਾਲੇ ਵੀ ਕਰੂਗੀ ਨਾਲੇ।
ਠੀਕ ਹੈ। ਰੇਟ ਦਾ ਜੈਨੂਅਨ ਜਾਂ ਲੱਖ ਰੁਪਈਆ,
ਇੱਕ ਲੱਖ ਦੀ ਵੈੜ ਦੇ ਦਾਂਗੇ ਬਈ ਇਹ, ਮਾਨਤਾਨ ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ।
ਮੌਕੇ ਤੇ ਛੋਟ ਸੱਪਾ ਹੋ ਜਾਊਗਾ। ਸੋ ਲੱਖ ਦੇ ਵਿੱਚੋਂ ਬੈੜ ਨਰਮ ਹੋ ਜਾਊਗੀ, ਵੱਡੀ ਬੁੱਢੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਬਾਕੀ ਥਣ ਲੇਵਾ ਦੇਖੋ ਥੱਲੇ ਸੀਲ ਜਿਹੜੀ ਬਹੁਤ ਆ ਇਹ।
ਮੈਂ ਕਹਿੰਦਾ ਬਈ ਵੱਡੀਆਂ ਬੁੱਢੀਆਂ ਹੱਥ ਲੈ ਕੇ ਲੈ, ਠੰਡੀਆਂ ਵੀ ਐ ਲੈ, ਜਿੱਧਰ ਮਰਜ਼ੀ ਪਾਸੇ ਵਾਲਾ ਖੁੱਲੀ ਛੱਡਤੀ ਜਮਾ।
ਠੀਕ ਹੈ, ਠੀਕ ਹੈ। ਸੋ ਠੰਡੀ ਸੀਲ ਦਾ ਯਾਰ ਕੋਈ।
ਆਹ ਜਿੱਧਰ ਮਰਜ਼ੀ ਜਿਹੜੀ ਮਰਜ਼ੀ ਪਾਸੇ ਬੈਠੀ ਚੱਲ ਬਈ, ਲੈ ਕੋਈ ਦਿੱਕਤ ਨਹੀਂ, ਠੰਡੇ ਬਰਫ਼ ਵਰਗੀ ਨਹੀਂ ਹੈ ਜਮਾ।
ਠੀਕ ਹੈ, ਠੰਡੀ ਸੀਲ ਆ ਜਮਾ। ਠੀਕ ਹੈ, ਠੀਕ ਹੈ।
ਹਾਂ,
ਸੋ ਤਿੰਨ ਵੜਾ ਦਿਖਾ ਦਿਆਂ ਗੱਬਣਾ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨੂੰ।
ਫੋਟੋ ਸਮਾਰ ਕੇ ਲਈ ਭਾਈ ਬਣ ਕੇ।